ਜਿਹਨ ਦੋ ਸਿਆਦਾਂ ਸਿਆਲ ਕਰਵਾਏ ਜਾਂਦੇ ਨੇ ਕਿ ਰਾਧਾਰੀਆਂ ਨੇ ਸ਼ੂਨ ਕੀਤੇ ਆ ਤੇ ਇਹਦਾ ਮਤਲਬ ਦੁਕਾਨ ਦੇ ਧੂਆਂ ਨੂੰ ਦਾ ਵਿਆਹ ਤੇ ਉਹ ਆਣ ਕੇ ਦੇਖਿਆ ਤੇ ਸਭ ਕੁਝ ਸੁਆਹ ਹੋ ਗਿਆ ਹੀ ਸਰਦੋ ਤੇ ਬੜਾ ਗਰੀਬ ਪਰਵਾਰ ਆ ਲੋਕਾਂ ਦੀ ਸਲਾਈ ਆਈ ਇੱਥੇ ਇਹ ਸਲਾਈ ਕਰਕੇ ਆਪਣਾ ਗੁਜ਼ਾਰਾ ਕਰਦੇ ਆ ਸੀਸੀ ਸਾਹਿਬ ਕੋ ਮੰਗ ਕਰਦੇ ਇਹਨਾਂ ਨੂੰ ਵੱਤ-ਵੱਤ ਜਿਹੜਾ ਮੁਆਵਜ਼ਾ ਦਿੱਤਾ ਗਿਆ ਦੁਕਾਨ ਕੋਲੀ ਹੈ ਤੇ ਕਾਨੂੰ ਅੰਦਰ ਅੱਗ ਲੱਗੀ ਵੀ ਇਹਨਾਂ ਨੇ ਪਾਣੀ ਪੁਣੀ ਬਾਗੇ ਹੋਰ ਮਲ ਦੇਦੇ ਸਾਰੇ ਬੰਦਿਆਂ ਨੇ ਰੱਖੇ ਦੁਕਾਨਦਾਰਾਂ ਨੇ ਇਹ ਅੱਗ ਬੁਝਾਈ ਆ ਪਜੀ ਮੇਰਾ ਨਾਮ ਹੀਰਾ ਆ ਤੇ ਸ਼ਾਮੀ ਅਸੀਂ ਦੁਕਾਨ 7:30 7:00 ਵਜੇ ਦੁਕਾਨ ਬੰਦ ਕਰਕੇ ਗਏ ਆ ਰੈਸ ਵਗੈਰਾ ਸਭ ਕੁਝ ਸੋਚ ਵਗੈਰਾ ਬੰਦ ਕਰਕੇ ਗਏ ਆ ਲਾਈਟ ਵਗੈਰਾ ਮਤਲਬ ਬੰਦ ਕਰ ਦਿੱਤੀ ਆ ਤੇ ਉਹ ਮਨੇ 4:35 5 ਵਜੇ ਪਤਾ ਲੱਗਾ ਕਿ ਮਤਲਬ ਕਿ ਹਿੰਦਸਿਆ ਇਦਾਂ ਸਿਆਲ ਕਰਵਾਇ ਜਾਂਦੇ ਨੇ ਕਿ ਰਾਧਾਰੀਆਂ ਨੇ ਫੋਨ ਕੀਤੇ ਆ ਤੇ ਦਾ ਮਤਲਬ ਦੁਕਾਨ ਦਾ ਧੂਆਂ ਨਿਕਲ ਰਿਹਾ ਵਾ ਤੇ ਉਹ ਆਣ ਕੇ ਦੇਖਿਆ ਤੇ ਸਭ ਕੁਝ ਸਭ ਕੁਝ ਸੁਆਹ ਹੋ ਗਿਆ ਹੀ ਸੜ ਕੇ ਬਹੁਤ ਨੁਕਸਾਨ ਹੋਇਆ ਸਾਡਾ ਜੀ ਤੇ ਪੁਣ ਪਤਾ ਨਹੀਂ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਕੱਪੜੇ ਲੀੜੇ ਦਾ ਭਾਜੀ ਦੁਕਾਨਗਾ ਨਹੀਂ ਤੁਹਾਡੀ ਇਹ ਟੇਲਰ ਦੀ ਦੁਕਾਨ ਹੈ ਜੀ ਟੇਲਰ ਦੀ ਦੁਕਾਨ ਹੈ ਤੇ ਮਸ਼ੀਨਾਂ ਮਸੂਨਾ ਇੱਧਰ ਤੁਹਾਡੇ ਸਾਹਮਣੇ ਸਭ ਕੁਝ ਜੀ ਸਭ ਕੁਝ ਜਾਨੀ ਕਿ ਫਨਾਹ ਹੋ ਨਾ ਹੋ ਗਿਆ ਕੀ ਕਾਰਨ ਅੱਗ ਲੱਗੰਦਾ ਸਰ ਅੱਗ ਲੱਗਣ ਦਾ ਕਾਰਨ ਹਾਲੇ ਤੱਕ ਹਾਂ ਤੇ ਕੋਈ ਪਤਾ ਨਹੀਂ ਲੱਗਾ ਤੇ ਕੀ ਚੱਕਰ ਆ ਸ਼ੋਰ ਸ਼ਰ ਕਰਾ ਜਾਂ ਕਿ ਇਹਨੇ ਜਾਣ ਕੇ ਲਗਾਈ ਆ ਮਤਲਬ ਨਮੀਟਰ ਪਿਆ ਹੀ ਨਮੀਟਰ ਵਾਲੀ ਸਾਈਡ ਤੇ ਕੁਝ ਨਹੀਂ ਹੋਇਆ ਫੱਟੇ ਨੂੰ ਉਧਰਲੀ ਸਾਈਡ ਤੇ ਕੁਝ ਨਹੀਂ ਆ ਸਿਰਫ ਆ ਇੱਕ ਇੱਥੋਂ ਸ਼ਟਰ ਲੱਗੋ ਉਹ ਦਰਵਾਜ਼ਾ ਤੋਂ ਮਤਲਬ ਇੰਟਰਲਾਕ ਤੋਂ ਮਤਲਬ ਸ਼ੁਰੂ ਅੱਗ ਹੋਈ ਆ ਤੇ ਇਧਰਲੀ ਸਾਈਡ ਤੋਂ ਜਿੱਧਰ ਕੋਈ ਸ਼ੋਰ ਸ਼ਰ ਕਰ ਨਹੀਂ ਹੈਗਾ ਉਧਰਲੀ ਸਾਈਡ ਤੋਂ ਅੱਗ ਸ਼ੁਰੂ ਹੋ ਗਏ ਤੇ ਫਿਰ ਗਾੜੀ ਗਈ ਆ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਸਰ ਮਤਲਬ ਕਾਫੀ ਨੁਕਸਾਨ ਹੋ ਗਿਆ ਕਾਫੀ ਹੀ ਜ਼ਿਆਦਾ ਨੁਕਸਾਨ ਹੋ ਗਿਆ ਯਾਨੀ ਕਿ ਕੱਪੜੇ ਜਿਹੜੇ ਆ ਤੁਹਾਨੂੰ ਪਤਾ ਕੁਝ ਵੀ ਨਹੀਂ ਬਚਿਆ ਕੁਝ ਵੀ ਨਹੀਂ ਬਚਿਆ ਤੁਹਾਡੇ ਸਾਹਮਣੇ ਆ ਤੁਸੀਂ ਆਪਣੇ ਕੈਮਰਾ ਮਾਰ ਕੇ ਦੇਖ ਸਕਦੇ ਜੀ ਕਿ ਦੁਕਾਨ ਦੇ ਅੰਦਰ ਵੇਖ ਸਕਦੇ ਜੀ ਕਹਿੰਦਾ ਭਾਵਾ ਕਿ ਦਾਖ ਹੀ ਆ ਬਚੀ ਜੋ ਵੀ ਆ ਸਰ 5 ਵਜੇ ਨੂੰ ਕੀਤਾ ਸੀ ਜੇ ਤੁਹਾਨੂੰ ਪਤਾ ਲੱਗਾ 5 ਵਜੇ ਸਰ 5 ਵਜੇ ਜਦੋਂ ਆਏ ਆ ਸਾਰੇ ਆਪੇ ਅੱਗੇ ਆਣ ਕੇ ਵਝਾਈ ਆ ਫਗਾਈ ਵੀਰ ਨੂੰ ਛੱਦਣ ਦਾ ਮੌਕਾ ਹੀ ਨਹੀਂ ਸੀ ਮਤਲਬ ਹੈਗਾ ਉਹਨਾਂ ਨੂੰ ਜਿੰਨਾ ਦੀ ਘਰ ਨੂੰ ਆਉਣਾ ਸੀ ਉਹਨਾਂ ਜਿੰਨਾ ਨੂੰ ਤੇ ਮਤਲਬ ਪਹਿਲਾਂ ਹੀ ਕੰਮ ਹੋ ਗਿਆ ਪਹਿਲਾਂ ਹੀ ਕੰਮ ਹੋ ਗਿਆ ਸੀ ਸਾਰੇ ਪੁਲਿਸ ਨੂੰ ਹਾਂ ਜੀਗੇ ਪੁਲਿਸ ਨੂੰ ਸੂਚਿਤ ਕਰਨਗੇ ਮਤਲਬ ਇਹ ਹਜੇ ਨਹੀਂ ਕੀਤਾ ਹਾਂ ਜੀ ਹਾਂਜੀ ਹਾਲੇ ਤੇ ਇਹੋ ਸਾਰਾ ਕੋਸ਼ਿਸ਼ ਕਰਦੇ ਪਏ ਆਂ ਸੀ ਕਰਦੇ ਤੁਸੀਂ ਸਰ ਅਸੀਂ ਮੰਗ ਇਹੋ ਕਰਨੇ ਆਂ ਵੀ ਸਾਡਾ ਨੁਕਸਾਨ ਬਹੁਤ ਹੋ ਚੁੱਕਾ ਵਾ ਗਰੀਬ ਆਂਗੇ ਮਾਰੇ ਬੰਦੇ ਆਂ ਗਰੀਬ ਆਦਮੀ ਆ ਤੇ ਸਾਨੂੰ ਇਸ ਚੀਜ਼ ਦਾ ਚਲੋ ਥੋੜਾ ਮਾਜਾ ਮਾਜਾ ਮਿਲੇ ਸਾਨੂੰ ਨਹੀਂ ਸਰ ਕੋਈ ਸ਼ੱਕ ਤਾਂ ਨਹੀਂ ਕਿ ਇਹ ਤੋਂ ਆਪੇ ਸ਼ੁਰੂ ਹੋਈ ਜਾਂ ਤੁਹਾਨੂੰ ਕਿਸੇ ਤੋਂ ਡਰਤਾ ਹੈਗਾ ਵਾ ਸ਼ੱਕ ਸਰ ਸ਼ੱਕ ਤੇ ਨਹੀਂ ਆ ਕਿਸੇ ਤੇ ਵੀ ਹੈਗਾ ਬਾਕੀ ਇੱਥੇ ਸਾਹਮਣੇ ਕੈਮਰੇ ਲੱਗੇ ਆ ਉਹਨਾਂ ਨੂੰ ਮਤਲਬ ਦੇਖਾਂਗੇ ਕੀ ਚੱਕਰ ਜੇ ਦੇਖਿਆ ਪਤਾ ਲੱਗੇਗਾ ਇਹ ਦੁਕਾਨਾਂ ਨਹੀਂ ਜੋ ਖੁੰਡੀਆਂ ਹੈਗੀਆਂ ਮੇਰਾ ਨਾਮ ਕਰਮਜੀਤ ਸਿੰਘ ਕਾਲੋ ਹਾਰਡਵੇਰ ਆ ਮੈਂ ਇਹਨਾਂ ਦੇ ਇੱਥੇ ਲਾਗੇ ਗੁਆਢੀਆਂ ਤੇ ਆ ਮੈਨੂੰ ਹੁਣੇ ਪਤਾ ਲੱਗਾ ਇਹਨਾਂ ਦਾ ਵੀ ਰਾਹ ਦਾ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਇੱਕ ਬੜਾ ਗਰੀਬ ਪਰਿਵਾਰ ਆ ਲੋਕਾਂ ਦੀ ਸਲਾਈ ਆਈ ਇੱਥੇ ਇਹ ਸਲਾਈ ਕਰਕੇ ਆਪਣਾ ਗੁਜ਼ਾਰਾ ਕਰਦੇ ਆ ਤੇ ਅਸੀਂ ਡੀਸੀ ਸਾਹਿਬ ਕੋਲ ਮੰਗ ਕਰਦੇ ਇਹਨਾਂ ਨੂੰ ਬੱਤਵਾ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਵੇਖੋ ਜੀ ਇੱਕ ਗਰੀਬ ਪਰਿਵਾਰ ਦੀ ਦੁਕਾਨ ਸੀਗੀ ਇਹ ਗਰਬੀਨ ਪਰਿਵਾਰ ਆਪਣਾ ਦੇ ਸਲਾਈ ਕਰਕੇ ਆਪਣਾ ਗੁਜਾਰਾ ਕਰਦੇ ਸੀਗੇ ਇਸ ਸਵੇਰੇ ਸ਼ਾਮੀ ਪੀ 7:30 ਵਜੇ ਦੁਕਾਨ ਬੰਦ ਕਰਕੇ ਲੈਪਟਾ ਲੂਟਾ ਸਾਜੇ ਬੰਦ ਕਰਕੇ ਗਏ ਆ ਤੇ ਸਵੇਰੇ ਇਹਨਾਂ ਨੂੰ ਲੋਕੀਆਂ ਨੇ ਆਣ ਕੇ ਦੱਸਿਆ ਵੀ ਤੁਹਾਡੀ ਦੁਕਾਨ ਦੇ ਵਿੱਚ ਮਤਲਬ ਤੁਮਾਨੇ ਕਰਿਆ ਇਹਦੇ ਸਵੇਰੇ ਆਏ ਆ ਹੀਰਾ ਦਾ ਜੀ ਆਏ ਆ ਸਵੇਰੇ ਆਣ ਕੇ ਉਹਨੇ ਵੇਖਿਆ ਦੁਕਾਨ ਖੋਲੀ ਹੈ ਦੁਕਾਨ ਨੂੰ ਅੱਗ ਲੱਗੀ ਵੀ ਤੇ ਇਹਨਾਂ ਨੇ ਪਾਣੀ ਪੁਣੀ ਪਾ ਗਏ ਹੋਰ ਮਦਦ ਦੇ ਸਾਦੇ ਬੰਦਿਆਂ ਨੇ ਲੜ ਕੇ ਦੁਕਾਨਦਾਰਾਂ ਨੇ ਇਹ ਅੱਗ ਬੁਝਾਈ ਆ ਅੱਗ ਵਜਾ ਕੇ ਇਹਨਾਂ ਵਿਚਾਰਿਆਂ ਦੇ ਗਰੀਬ ਪਰਿਵਾਰਾਂ ਨੇ ਇਹਨਾਂ ਦਾ ਬੜਾ ਮਹਿੰਗੇ ਜਿਹੇ ਸ਼ੂਟ ਲੋਕਾਂ ਦਿੱਤੇ ਇਸ ਸ਼ੀਨਮਾ ਤੇ ਜਨਾਨੀਆਂ ਦੇ ਛੂਟੀ ਬੰਦਿਆਂ ਦੇ ਛੂਟ ਹੀ ਗਏ ਉਹ ਸਾਰਾ ਸਰਕੇ ਸਵਾਹ ਹੋ ਗਿਆ ਜੋ ਮਚੀਨਾ ਗਿਆ ਜੋ ਇਹਨਾਂ ਦਾ ਕਾਊਂਟਰ ਹੀ ਗਿਆ ਸਾਰਾ ਸਰਕੇ ਸਵਾਹ ਹੋ ਗਿਆ ਕੋਈ ਮਤਲਬ ਨਹੀਂ ਕੋਈ ਸਮਾਨ ਬਚਿਆ ਹੀ ਨਹੀਂਗਾ ਪ੍ਰਸ਼ਾਸਨ ਕੋਈ ਮਦਦ ਪ੍ਰਸ਼ਾਸਨ ਕੋਈ ਹੀ ਮਦਦ ਕਰਦੇ ਆ ਦਿੱਤੀ ਜਾਬ ਤੋਂ ਉਹ ਮਦਦ ਕਰਦੇ ਆ ਕਿ ਇਹਨਾਂ ਦੀ ਮਦਦ ਕੀਤੀ ਹੈ ਵਾਰ ਤੋਂ ਵਾਰ ਗਰੀਬ ਪਰਿਵਾਰਾਂ ਦਾ ਇਹਨਾਂ ਦੀ ਮਦਦ ਕੀਤੀ